ਸਾਰੇ ਮੁੱਦੇ ਉਤਰਾਂ ਦੇ ਉਤਰਾਂ ਹੀ ਆ। ਹੈਂ, ਬੇਰੁਜ਼ਗਾਰੀ ਵਧੀ ਜਾਂਦੀ ਆ, ਨੌਜਵਾਨ ਨਸ਼ੇ ਦੇ ਵਿੱਚ ਪੈ ਗਏ ਆ, ਬਹੁਤ ਬੁਰੀ ਹਾਲਤ ਹੋਈ ਪੰਜਾਬ ਦੀ। ਸੈਂਟਰ ਦੇ ਵਿੱਚ ਤੇ ਮੋਦੀ ਠੀਕ ਆ, ਮੋਦੀ ਰਾਹੁਲ ਗਾਂਧੀ ਤੇ ਨਹੀਂ ਫਿੱਟ ਨਹੀਂ ਆ ਪ੍ਰਧਾਨ ਮੰਤਰੀ ਦੇ, ਮੋਦੀ ਵਧੀਆ।
ਕੀਰਤਨ ਕਰਕੇ ਆਏ ਆ ਹਾਂਗਕਾਂਗ ਦੀ ਧਰਤੀ ਤੇ। ਵਿਦੇਸ਼ਾਂ ਨੇ ਇੰਨੀ ਤਰੱਕੀ ਕੀਤੀ ਆ, ਬਿਲਕੁਲ ਕਰਪਸ਼ਨ ਹੈ ਨਹੀਂ ਗੀ ਉੱਥੇ, ਤੇ ਇੰਨੇ ਵਧੀਆ ਲੋਕ ਆ, ਇਮਾਨਦਾਰ ਲੋਕ ਆ, ਭਾਵੇਂ ਅੱਧੀ ਰਾਤ ਤੱਕ, ਸਾਰੀ ਰਾਤ ਤੁਸੀਂ ਬਾਹਰ ਤੁਰੇ ਫਿਰਦੇ ਰਹੋ, ਤੁਹਾਨੂੰ ਕੋਈ ਖਤਰਾ ਨਹੀਂ। ਤੇ ਇੱਥੇ ਕੈਨੇਡਾ ਵਰਗੇ ਮੁਲਕਾਂ 'ਚ ਵੀ ਹੁਣ ਤੱਕ ਕਤਲੋਗਾਰਤ ਹੋਣ ਲੱਗ ਗਈ, ਸਾਡੇ ਪੰਜਾਬ 'ਚ ਤਾਂ ਬੁਰਾ ਹਾਲ ਆ।
Amritpal ਨੂੰ ਕਿਵੇਂ ਦੇਖਦੇ ਹੋ? Amritpal ਵੀ khadoorsahib ਤੋਂ ਖੜਾ ਆ ਰਿਹਾ ਲੋਕ ਸਭਾ ਚੋਣਾਂ ਦੇ ਵਿੱਚ, ਇਸ ਵਾਰੀ ਇਸ ਸਮੇਂ ਜੇਲ੍ਹ 'ਚ ਬੰਦ ਹੈ, ਉਹਨੂੰ ਕਿਵੇਂ ਦੇਖਦੇ ਹੋ?
ਮੇਰੇ ਖਿਆਲ ਨਾਲ ਉਹ ਵੀ ਜਿੱਤ ਜਾਏਗਾ ਇਸ ਵਾਰੀ।
ਲੋਕ ਸਭਾ ਚੋਣ 2024 ਦੇ ਵਿੱਚ ਲੋਕ ਇਸ ਵਾਰੀ ਕੀ ਚਾਹੁੰਦੇ ਆ, ਲੋਕ ਕਿਹੜੇ ਆਧਾਰ ਤੇ ਆਪਣੀ VOTING ਕਰਨਗੇ, ਇਹ ਜਾਣਨ ਲਈ ਅੱਜ ਅਸੀਂ Amritsar ਦੇ ਬੱਸ ਸਟੈਂਡ ਤੇ ਪੁੱਜੇ ਹਾਂ, ਜਿੱਥੇ Amritsar ਦੇ ਨਹੀਂ ਬਲਕਿ ਪੰਜਾਬ ਦੇ ਲੋਕਾਂ ਨਾਲ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਸ ਵਾਰੀ ਕਿਹੜੇ ਕਿਹੜੇ ਮੁੱਦਿਆਂ ਨੂੰ ਆਧਾਰ ਤੇ ਰੱਖ ਕੇ ਉਹ VOTING ਕਰਨਗੇ। ਸੋ ਲੋਕਾਂ ਨਾਲ ਗੱਲ ਕਰਾਂਗੇ, ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਭੈਣ ਜੀ VOTING ਕਰਦੇ ਹੋ, ਕੀ ਲੱਗਦਾ ਕਿ ਇਸ ਵਾਰੀ ਕੀ ਹੋਏਗਾ?
ਹਾਂ, ਵਧੀਆ ਹੋਗਾ, ਠੀਕ ਹੈ, ਠੀਕ ਆ।
ਕਿਹੜਾ ਉਮੀਦਵਾਰ ਕਿਹੜਾ ਪਸੰਦ ਕਰਦੇ ਹੋ?
ਕੋਈ ਵੀ ਨਹੀਂ, ਅਸੀਂ ਤਾਂ ਕਿੱਥੇ ਵੀ ਨਹੀਂ ਜਾਂਦੇ। ਹਾਂ, ਨੂੰਹ ਜਾਂਦੀ ਚਰਚੇ। ਹਾਂ।
ਨਹੀਂ, ਤੁਸੀਂ ਕਿਹੜੇ ਕਿਹੜੇ ਮੁੱਦੇ ਆ ਜਿਨ੍ਹਾਂ ਨੂੰ ਆਧਾਰ ਤੇ ਰੱਖ ਕੇ ਵੋਟ ਕਰੋਗੇ ਕਿ ਇਹ ਮੁੱਦੇ ਹੱਲ ਹੋਣੇ ਚਾਹੀਦੇ ਆ?
ਆ ਮੈਨੂੰ ਨਹੀਂ ਪਤਾ ਭਰਾਵਾ ਆਧਾਰ ਧੂਰ ਦਾ, ਨਾ ਫੋਟੋ ਨਾ ਖਿੱਚ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਟਾਂਗਰੇ ਆਏ।
ਅੱਛਾ, ਟਾਂਗਰੇ ਹੋਏ। ਭਾਜੀ, ਕੀ ਲੱਗਦਾ ਇਸ ਵਾਰੀ ਲੋਕ ਸਭਾ ਚੋਣ ਹੈ, ਕੀ ਲੱਗਦਾ ਕਿਹੜੇ ਮੁੱਦੇ ਰਹਿਣਗੇ VOTING ਕਰਨ ਲਈ?
ਆਪਾਂ ਨੂੰ ਨਹੀਂ ਪਤਾ।
ਸੋ ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ, ਲੋਕਾਂ ਦੇ ਮੁੱਦੇ ਕੀ ਹੈ, ਲੋਕ ਕਿਹੜੇ ਮੁੱਦਿਆਂ ਦੇ ਆਧਾਰ ਤੇ ਇਸ ਵਾਰੀ VOTING ਕਰਨਗੇ। ਕਿਉਂਕਿ ਭਾਜੀ ਲੋਕ ਸਭਾ ਚੋਣ ਹੈ, ਕੀ ਲੱਗਦਾ ਇਸ ਵਾਰੀ ਕਿਹੜੇ ਕਿਹੜੇ ਮੁੱਦੇ ਰਹਿਣਗੇ? ਤੁਸੀਂ ਯੁਵਾ ਹੋ, VOTING ਕਰਦੇ ਹੋ, ਕਿਹੜੇ ਕਿਹੜੇ ਮੁੱਦੇ ਦਿਮਾਗ ਦੇ ਵਿੱਚ ਰਹਿਣਗੇ VOTING ਕਰਨ ਲਈ?
ये तो हर किसी का अपना अपना है ना, कोई क्या सोचता है। वैसे जो है पूरा सिस्टम ही देश का बिगड़ा पड़ा है, उसे कुछ करना चाहिए उसके लिए।
ਕਿੱਥੋਂ ਆਏ ਭਾਜੀ, ਤੁਸੀਂ ਕੀ ਸੋਚਦੇ ਹੋ ਕੀ? ਸੋ ਲੋਕ ਸਾਡੇ ਨਾਲ ਮੌਜੂਦ ਹੈ, ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ। ਪਾਪਾ ਜੀ, ਲੋਕ ਸਭਾ ਚੋਣਾਂ ਵਾ, ਕੀ ਲੱਗਦਾ ਹੈ ਕਿ ਇਸ ਵਾਰੀ ਕਿਹੜੇ ਮੁੱਦਿਆਂ ਨੂੰ ਆਧਾਰ ਤੇ ਰੱਖ ਕੇ VOTING ਕਰੋਗੇ?
ਹਾਂਜੀ,
ਕਿਹੜੇ ਮੁੱਦੇ ਜਿਹੜੇ ਹੱਲ ਹੋਣੇ ਚਾਹੀਦੇ ਆ?
ਮੁੱਦਾ ਕੋਈ ਸਰਕਾਰ ਹੱਲ ਕਰ ਹੀ ਨਹੀਂ ਰਹੀ, ਸਾਰੇ ਮੁੱਦੇ ਉਤਰਾਂ ਦੇ ਉਤਰਾਂ ਹੀ ਆ। ਹੈਂ, ਬੇਰੁਜ਼ਗਾਰੀ ਵਧੀ ਜਾਂਦੀ ਆ, ਨੌਜਵਾਨ ਨਸ਼ੇ ਦੇ ਵਿੱਚ ਪੈ ਗਏ ਆ, ਬਹੁਤ ਬੁਰੀ ਹਾਲਤ ਹੋਈ ਪੰਜਾਬ ਦੀ। ਨੌਜਵਾਨ ਜਿਹੜੇ ਆ ਇਸ ਵੇਲੇ ਪੂਰੇ ਨਸ਼ੇ ਦੇ ਵਿੱਚ ਧੁੱਤ ਹੋ ਗਏ ਆ।
ਘਰ ਘਰ ਨਸ਼ਾ ਵਿਕਣ ਡਿਆ ਵਾ, ਕੋਈ ਨਸ਼ੇ ਦੇ ਠੱਲ ਨਹੀਂ।
ਇਹ ਜਿਹੜੇ ਮੁੱਦੇ ਹੈ, ਨਸ਼ੇ ਦਾ ਹੋਏ, ਬੇਰੋਜ਼ਗਾਰੀ ਦਾ ਹੋਏ, ਵਿਧਾਨ ਸਭਾ ਚੋਣ ਹੋਣ, ਲੋਕ ਸਭਾ ਚੋਣ ਹੋਣ, ਕੋਈ ਵੀ ਉਮੀਦਵਾਰ ਹੋਏ, ਉਹ ਐਸੇ ਮੁੱਦਿਆਂ ਦੇ ਆਧਾਰ ਤੇ ਵੋਟ ਮੰਗਦਾ ਲੋਕਾਂ ਕੋ, ਲੇਕਿਨ ਮੁੱਦੇ ਹੱਲ ਨਹੀਂ ਹੁੰਦੇ।
ਬਿਲਕੁਲ ਜੀ, ਕੋਈ ਵੀ ਸਰਕਾਰ ਆ ਜਾਏ, ਕੋਈ ਮੁੱਦੇ ਹੱਲ ਨਹੀਂ ਕਰਦੀ, ਵਾਅਦੇ ਕਰ ਜਾਂਦੀ ਆ, ਮੁੱਦੇ ਹੱਲ ਨਹੀਂ ਕੋਈ ਵੀ ਕਰਦੀ। ਹਾਂਜੀ।
ਸੈਂਟਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ, ਰਾਹੁਲ ਗਾਂਧੀ ਕੇ?
ਸੈਂਟਰ ਦੇ ਵਿੱਚ ਤੇ ਮੋਦੀ ਠੀਕ ਆ। ਮੋਦੀ, ਰਾਹੁਲ ਗਾਂਧੀ ਤੇ ਨਹੀਂ, ਫਿੱਟ ਨਹੀਂ ਆ ਪ੍ਰਧਾਨ ਮੰਤਰੀ ਦੇ। ਮੋਦੀ ਵਧੀਆ।
ਸੋ ਲੋਕ ਸਾਡੇ ਨਾਲ ਹੋਰ ਵੀ ਮੌਜੂਦ ਹੈ। ਭਾਜੀ, ਲੋਕ ਸਭਾ ਚੋਣ ਹੈ, ਕੀ ਲੱਗਦਾ ਕਿ ਕਿਹੜੇ ਕਿਹੜੇ ਮੁੱਦੇ ਰਹਿਣਗੇ VOTING ਕਰਨ ਲਈ?
ਲੋਕ ਸਭਾ ਚੋਣ ਦੇ ਵਿੱਚ ਵੀ ਵੋਟ ਕਾਹਦੇ ਆਧਾਰ ਤੇ ਪਊਗੀ?
ਹਾਂਜੀ। ਤੁਸੀਂ ਕੀ ਦੇਖੋਗੇ, ਉਮੀਦਵਾਰ ਕਿਹੋ ਜਿਹਾ ਚੁਣੋਗੇ?
ਉਮੀਦਵਾਰ ਸੱਚਾ ਸੁੱਚਾ ਤੇ ਇਮਾਨਦਾਰ ਹੋਣਾ ਚਾਹੀਦਾ। ਮਤਲਬ ਸਫਾਈ ਲਈ ਬਹੁਤ ਘੱਟ ਧਿਆਨ ਆ, ਆਪਣੇ ਪੰਜਾਬ ਦੇ ਲੋਕਾਂ ਦਾ ਵੀ ਧਿਆਨ ਬਹੁਤ ਘੱਟ ਆ, ਸਰਕਾਰਾਂ ਦਾ ਵੀ ਬਹੁਤ ਧਿਆਨ ਘੱਟ ਆ। ਅਸੀਂ ਹੁਣ 2 ਮਹੀਨੇ ਕੀਰਤਨੀ ਜੱਥਾ ਕੀਰਤਨ ਕਰਕੇ ਆਏ ਆ ਹਾਂਗਕਾਂਗ ਦੀ ਧਰਤੀ ਤੇ। ਵਿਦੇਸ਼ਾਂ ਨੇ ਇੰਨੀ ਤਰੱਕੀ ਕੀਤੀ ਆ, ਬਿਲਕੁਲ ਕਰਪਸ਼ਨ ਹੈ ਨਹੀਂ ਗੀ ਉੱਥੇ, ਤੇ ਇੰਨੇ ਵਧੀਆ ਲੋਕ ਆ, ਇਮਾਨਦਾਰ ਲੋਕ ਆ, ਭਾਵੇਂ ਅੱਧੀ ਰਾਤ ਤੱਕ, ਸਾਰੀ ਰਾਤ ਤੁਸੀਂ ਬਾਹਰ ਤੁਰੇ ਫਿਰਦੇ ਰਹੋ, ਤੁਹਾਨੂੰ ਕੋਈ ਖਤਰਾ ਨਹੀਂ। ਤੇ ਇੱਥੇ ਕੈਨੇਡਾ ਵਰਗੇ ਮੁਲਕਾਂ 'ਚ ਵੀ ਹੁਣ ਤਾਂ ਕਤਲੋਗਾਰਤ ਹੋਣ ਲੱਗ ਗਈ, ਸਾਡੇ ਪੰਜਾਬ 'ਚ ਤਾਂ ਬੁਰਾ ਹਾਲ ਆ, ਰੋਜ਼ ਕਤਲ, ਰੋਜ਼ ਕਤਲ। ਪਰ ਇਹਦੇ ਤੇ ਠੱਲ ਪਾਉਣੀ ਆ ਸਰਕਾਰਾਂ ਨੇ। ਜਿਹੜੀ ਆਪਣੇ ਇੱਥੇ ਮਤਲਬ ਕਰਪਸ਼ਨ ਵੱਧ ਗਈ ਹੈ, ਇਹ ਸਾਰਾ ਕੰਮ ਆ ਜਿਹੜਾ ਸਰਕਾਰਾਂ ਦਾ ਹੈਗਾ ਵੀ ਉਹਨਾਂ ਨੇ ਉੱਤੋਂ ਜੇ ਸਾਰੇ ਅਫਸਰਾਂ ਨੂੰ ਖਿੱਚਣਗੇ ਤਾਂ ਸਾਰਾ ਕੁਝ ਠੀਕ ਹੋ ਸਕਦਾ। ਅਸੀਂ ਸਰਕਾਰ ਇਹੋ ਜਿਹੀ ਚਾਹੁੰਦੇ ਆ, ਮਤਲਬ ਵੀ ਉਹ ਕਰਪਸ਼ਨ ਦੂਰ ਕਰਕੇ ਮਤਲਬ ਪੰਜਾਬ ਦੀ ਤਰੱਕੀ ਦਾ ਕਦਮ ਆ ਜਿਹੜਾ, ਮਤਲਬ ਪੰਜਾਬ ਦੀ ਤਰੱਕੀ ਹੋਣੀ ਚਾਹੀਦੀ ਆ ਵੱਧ ਤੋਂ ਵੱਧ, ਵੀ ਪੰਜਾਬ ਤਰੱਕੀ ਦੀਆਂ ਰਾਹਾਂ ਤੇ ਵੱਧ ਤੋਂ ਵੱਧ ਚੱਲੇ। ਯਾਨੀ ਹਾਂਗਕਾਂਗ ਅਸੀਂ ਦੇਖ ਕੇ ਆਏ ਆ, ਪਬਲਿਕ ਨੂੰ ਬਹੁਤ ਸਹੂਲਤ ਆ, ਮੈਟਰੋ ਦੀ ਸਹੂਲਤ, ਬੱਸ ਦੀ ਸਹੂਲਤ, ਟੈਕਸੀ ਦੀ ਸਹੂਲਤ, ਪਬਲਿਕ ਵਾਸਤੇ ਜਿਉਂਦੇ ਆ ਉਹ ਲੋਕ। ਸਾਡੇ ਲੀਡਰ ਆ ਮਤਲਬ ਕੋਲ ਦੀ ਲੰਘ ਜਾਂਦੇ ਆ, ਰੂਟਰ ਮਾਰਦੇ ਤੇ ਲੋਕ ਹੱਥ ਕਰਦੇ ਰਹਿੰਦੇ ਆ ਵੀ ਖਨੀ ਸਾਨੂੰ ਮਿਲਣਗੇ। ਵੋਟਾਂ ਮੌਕੇ ਮਤਲਬ ਸਭ ਜਗ੍ਹਾ ਬਾਜ ਹੋਰ ਵਿਖਾਉਂਦੇ ਹੁੰਦੇ ਆ, ਮੁੜ ਕੇ ਜੋ ਮਿਲਣਾ ਹੁੰਦਾ ਉਦੋਂ ਤੁਹਾਡੇ ਸਾਹਮਣੇ ਦੀ ਹੂਟਰ ਮਾਰ ਕੇ ਲੰਘ ਜਾਂਦੇ ਆ।
Amritpal ਨੂੰ ਕਿਵੇਂ ਦੇਖਦੇ ਹੋ? Amritpal ਵੀ ਇਲੈਕਸ਼ਨਾਂ ਦੇ ਵਿੱਚ ਖੜਾ ਹੋ ਰਿਹਾ, ਚੋਣਾਂ ਦੇ ਵਿੱਚ ਖੜਾ ਹੋ ਰਿਹਾ, ਉਸ ਨੂੰ ਕਿਵੇਂ ਦੇਖਦੇ ਹੋ?
ਮਤਲਬ ਜਿਹੜੀ ਮੇਰੀ ਭਾਵਨਾ ਹੈਗੀ ਆ, Amritpal ਸਿੰਘ ਬਹੁਤ ਚੜ੍ਹਦੀ ਕਲਾ ਵਾਲਾ ਸਿੰਘ ਆ, ਸੰਤ ਬਾਬਾ ਜਰਨੈਲ ਸਿੰਘ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਵਾਲਾ ਸਿੰਘ ਆ।
ਕੇਂਦਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ, ਰਾਹੁਲ ਗਾਂਧੀ ਕਿ ਨਰਿੰਦਰ ਮੋਦੀ?
ਉਹ ਮਤਲਬ ਭਾਵੇਂ ਨਰਿੰਦਰ ਮੋਦੀ ਹੋਵੇ, ਚਾਹੇ ਰਾਹੁਲ ਗਾਂਧੀ ਹੋਵੇ, ਚਾਹੇ ਕੋਈ ਵੀ ਹੋਵੇ, ਪਰ ਵਧੀਆ ਹੋਵੇ। ਮੁੱਖ ਮੰਤਰੀ ਵੀ, ਪ੍ਰਧਾਨ ਮੰਤਰੀ ਵੀ, ਪੰਜਾਬ ਦਾ ਮੁੱਖ ਮੰਤਰੀ ਵਧੀਆ ਹੋਵੇ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਵਧੀਆ ਹੋਵੇ। ਮਤਲਬ ਸਾਡੇ ਦੇਸ਼ ਨੂੰ ਕਹਿ ਦਿੰਦੇ ਆ ਵੀ ਤਰੱਕੀ ਦੀ ਰਾਹ ਤੇ ਚੱਲ ਰਿਹਾ, ਸਾਨੂੰ ਤਾਂ ਕਿਤੇ ਦੀਂਦਾ ਨਹੀਂ ਵੀ ਤਰੱਕੀ ਦੀ ਰਾਹ ਤੇ ਚੱਲ ਰਿਹਾ, ਗੱਲਾਂ ਹੀ ਆ। ਮਤਲਬ ਜਿਹੜਾ ਅਸੀਂ ਦੇਖ ਕੇ ਆਏ ਆ, ਕੈਨੇਡਾ ਵੀ ਗਏ ਸੀਗੇ ਅਸੀਂ, ਕੀਰਤਨ ਕਰਨ ਜਾਂਦੇ ਰਹਿੰਦੇ ਆ, ਹਾਂਗਕਾਂਗ ਵੀ ਗਏ ਸੀਗੇ, ਪਰ ਉੱਥੋਂ ਦੇ ਲੋਕ ਬਹੁਤ ਖੁਸ਼ ਆ ਤੇ ਬਹੁਤ ਹੀ ਵਧੀਆ ਤਰੱਕੀ ਦੀ ਰਾਹ ਤੇ ਆ ਸਾਰਾ ਮੁਲਕ।
ਤੇ ਇਹੋ ਜਿਹਾ ਹੀ ਆਪਾਂ ਚਾਹੁੰਦੇ ਆ ਵੀ ਪੰਜਾਬ ਸਾਡਾ ਸੋਨੇ ਦੀ ਚਿੜੀ, ਜਿਵੇਂ ਪਹਿਲਾਂ ਕਹਿੰਦੇ ਸੀਗੇ ਬਜ਼ੁਰਗਾਂ ਮੌਕੇ, ਉਹੋ ਜਿਹੀ ਹੋਣੀ ਚਾਹੀਦੀ ਆ।
ਸੋ ਹੋਰ ਵੀ ਲੋਕ ਮੌਜੂਦ ਆ ਸਾਡੇ ਨਾਲ, ਅਸੀਂ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ, ਲੋਕ ਕਿਹੜੇ ਕਿਹੜੇ ਮੁੱਦਿਆਂ ਦੇ ਆਧਾਰ ਤੇ ਇਸ ਵਾਰੀ VOTING ਕਰਨਗੇ। ਭਾਜੀ, ਲੋਕ ਸਭਾ ਚੋਣ ਹੈ ਇਸ ਵਾਰੀ, ਕੀ ਲੱਗਦਾ ਤੁਹਾਨੂੰ ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
ਉਹੀ ਜੋ ਕਰਪਸ਼ਨ ਦੇ ਵਿਰੁੱਧ ਬੋਲੇ।
ਹਾਂਜੀ।
ਬੈਸਟ ਉਹੀ ਰਹੇਗਾ ਕਿ ਜੋ ਕਰਪਸ਼ਨ ਨੂੰ ਕੰਟਰੋਲ ਕਰੇ ਤੇ ਜੋ ਵੀ ਵਾਅਦੇ ਕੀਤੇ ਨੇ ਨਾ, ਉਹ ਪੂਰੇ ਕਰੇ।
Amritpal ਨੂੰ ਕਿਵੇਂ ਦੇਖਦੇ ਹੋ? Amritpal ਵੀ khadoorsahib ਤੋਂ ਖੜਾ ਹੋ ਰਿਹਾ ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰੀ, ਇਸ ਸਮੇਂ ਜੇਲ੍ਹ 'ਚ ਬੰਦ ਹੈ, ਉਹਨੂੰ ਕਿਵੇਂ ਦੇਖਦੇ ਹੋ?
ਮੇਰੇ ਖਿਆਲ ਨਾਲ ਉਹ ਵੀ ਜਿੱਤ ਜਾਏਗਾ ਇਸ ਵਾਰੀ। ਉਹ ਮੈਨੂੰ ਇੰਨਾ ਜ਼ਿਆਦਾ ਉਹਦੇ ਬਾਰੇ ਇੰਨਾ ਨੌਲੇਜ ਮੈਂ ਪੜ੍ਹਿਆ ਨਹੀਂ ਹੈ।
ਕੇਂਦਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ?
ਕੇਂਦਰ ਤਾਂ ਮੇਰੇ ਖਿਆਲ ਨਾਲ ਬੀਜੇਪੀ ਠੀਕ ਰਹੇਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਡਿਵੈਲਪਮੈਂਟ ਤਾਂ ਹੋਇਆ ਹੈ ਗੁਜਰਾਤ ਇੰਡੀਆ ਦਾ।
ਸੋ ਲੋਕਾਂ ਨਾਲ ਗੱਲ ਕਰਾਂਗੇ। ਲੋਕ ਸਭਾ ਚੋਣਾਂ ਭਾਜੀ, ਕੀ ਦੇਖਦੇ ਹੋ ਲੋਕ ਸਭਾ ਚੋਣਾਂ 'ਚ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਉਮੀਦਵਾਰ ਵਧੀਆ ਹੋਣਾ ਚਾਹੀਦਾ ਜੀ, ਵਧੀਆ ਪੜ੍ਹਿਆ ਲਿਖਿਆ ਸੂਝਵਾਨ ਬੰਦਾ ਚਾਹੀਦਾ, ਸਾਰੇ ਟੌਪ ਕਲਾਸ ਦੇ ਬੰਦੇ ਚਾਹੀਦੇ ਵਧੀਆ।
ਕਿਹੜੇ ਕਿਹੜੇ ਮੁੱਦੇ ਆ ਜਿਹਨੂੰ ਆਧਾਰ ਤੇ ਰੱਖ ਕੇ VOTING ਕਰੋਗੇ?
ਮੁੱਦੇ ਇਹੋ ਹੀ ਆ ਮਹਿੰਗਾਈ ਭੱਤੇ ਬਾਰੇ। ਆ ਮੋਦੀ ਨੇ ਤੇ ਬਿਲਕੁਲ ਕੰਮ ਅਸਮਾਨ ਤੇ ਪਹੁੰਚਾਤਾ। ਜਿਹੜੀ ਦਾਲ 50 ਰੁਪਏ ਕਿਲੋ ਸੀ ਉਹ 100 ਤੇ ਪਹੁੰਚ ਗਈ। ਕਾਲੇ ਚਣੇ 50 ਰੁਪਏ ਕਿਲੋ, ਇਹ ਵੀ 100 ਤੇ ਪਹੁੰਚ ਗਿਆ। ਰਿਫਾਈਂਡ ਲਾ ਲਓ ਤੁਸੀਂ, ਇਹ 50-60 ਰੁਪਏ ਸੀ, 130 ਰੁਪਏ ਦਾ ਰਿਫਾਈਂਡ ਦਾ ਪੈਕਟ ਹੋ ਗਿਆ। ਘਿਓ ਆ ਜਿਹੜਾ, ਇਹ ਵੀ ਮਹਿੰਗਾ ਹੋ ਗਿਆ। ਹਰ ਇੱਕ ਚੀਜ਼ ਇਹ ਹੈਗਾ ਵਾ ਜਿਹੜਾ ਮੋਦੀ ਆ ਨਾ, ਇਹ ਹੈਗਾ ਵਾ ਇੱਕ ਵਪਾਰੀਆਂ ਦਾ ਪਿੱਠੂ। ਲੋਕਾਂ ਦੀ ਜਨਤਾ ਬਾਰੇ ਕੋਈ ਨਹੀਂ ਇਹਨੂੰ ਹੈਗਾ, ਕੋਈ ਭੁੱਖਾ ਮਰੇ, ਕੋਈ ਜੀਵੇ, ਕੋਈ ਨਾ ਜੀਵੇ, ਇਹਨੂੰ ਆਪਣਾ ਵਾ ਵੀ ਮੈਂ ਵਪਾਰੀਆਂ ਨੂੰ ਦੇਣਾ। ਤੁਸੀਂ ਪਿਆਜ਼ ਲਾ ਲਓ, 100 ਰੁਪਈਏ ਕਿਲੋ, 110 ਰੁਪਈਏ ਕਿਲੋ ਪਿਆਜ਼ ਵਿਕਿਆ। ਕਿਉਂ ਵਿਕਿਆ? ਇਹਦੇ ਬੰਦੇ ਬੈਠੇ ਆ ਗੁਜਰਾਤ 'ਚ, ਇਹਨੇ ਵਪਾਰੀ ਜਿਹੜੇ ਆ, ਇਹਦੇ ਵਪਾਰੀ ਆ, ਉਹਨਾਂ ਵਪਾਰੀਆਂ ਨੂੰ ਕਹਿ ਕੇ ਇਹਨੇ ਮਾਲ ਜਿਹੜਾ ਵਾ ਖੇਤੀ ਜੀ ਜਿਹੜਾ ਵਾ ਉਹ ਬਲੌਕ ਕਰ ਲਿਆ। ਖੇਤੀ 'ਚ ਬਲੌਕ ਕਰ ਲਿਆ ਨਾ, ਵਪਾਰੀਆਂ ਨੂੰ ਕਹਿਤਾ ਕਿ ਤੁਸੀਂ ਸੌਦਾ ਮਾਰ ਲਓ, ਉਹਨਾਂ ਖੇਤੀ ਵਾਲਿਆਂ ਨੂੰ ਕਹਿਤਾ ਵੀ ਤੁਸੀਂ ਚੱਕੋ ਪੈਸੇ ਕਿੰਨੇ ਲੈਣੇ ਆ। ਉਹ ਚੱਕ ਕੇ ਜਿਹੜਾ ਪਿਆਜ਼ ਆ ਉਹ ਸਾਰਾ ਸਟੋਰ ਕਰ ਲਿਆ।
Amritpal ਨੂੰ ਕਿਵੇਂ ਦੇਖਦੇ ਹੋ? Amritpal ਵੀ ਲੋਕ ਸਭਾ ਚੋਣਾਂ ਦੇ ਵਿੱਚ ਖੜਾ ਹੋ ਰਿਹਾ, ਉਸ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਉਹ ਆ ਜ਼ਿੰਦਗੀ ਮੌਤ ਦਾ ਸਵਾਲ, ਬਿਲਕੁਲ ਉਹਨੂੰ ਵੋਟਾਂ ਪੈਣੀਆਂ ਚਾਹੀਦੀਆਂ। ਮੈਂ ਤੇ
ਲੋਕ ਚਾਹੁੰਦੇ ਆ ਉਮੀਦਵਾਰ ਉਹ ਹੋਏ ਜਿਹੜਾ ਕਰਪਸ਼ਨ ਨੂੰ ਖਤਮ ਕਰੇ, ਬੇਰੁਜ਼ਗਾਰੀ ਨੂੰ ਖਤਮ ਕਰੇ ਤੇ ਨਾਲ ਹੀ ਨਸ਼ੇ ਦੇ ਮੁੱਦੇ ਤੇ ਕੰਮ ਕਰੇ। ਹਾਲਾਂਕਿ ਵਿਧਾਨ ਸਭਾ ਚੋਣ ਹੋਣ ਜਾਂ ਫਿਰ ਲੋਕ ਸਭਾ, ਕੋਈ ਵੀ ਉਮੀਦਵਾਰ ਆਂਦਾ, ਉਹ ਇਹ ਤਿੰਨਾਂ ਮੁੱਦਿਆਂ ਤੇ ਲੋਕਾਂ ਦੀ ਵੋਟ ਬੈਂਕ ਹਾਸਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦਾ, ਹਾਸਿਲ ਵੀ ਕਰਦਾ, ਲੇਕਿਨ ਉਸ ਤੋਂ ਬਾਅਦ ਇਹ ਮੁੱਦਿਆਂ ਤੇ ਕੋਈ ਵੀ ਕੰਮ ਨਹੀਂ ਕਰਦਾ। ਸੋ ਲੋਕਾਂ ਦਾ ਜ਼ਰੂਰ ਮੰਨਣਾ ਕਿ ਉਮੀਦਵਾਰ ਉਹ ਹੋਣਾ ਚਾਹੀਦਾ ਜਿਹੜੇ ਤਿੰਨੋਂ ਮੁੱਦਿਆਂ ਨੂੰ ਹੱਲ ਕਰੇ ਤੇ ਲੋਕਾਂ ਦੀ ਆਵਾਜ਼ ਨੂੰ ਸੰਸਦ ਵਿੱਚ ਪਹੁੰਚਾਏ। ਅਮਿਤ ਸ਼ਰਮਾ, Punjab Tak, Amritsar.